ਵਾਸੀਏ ਤਿਤੜੇ ਸਤਿਗੁਰ ਪਾਸ, ਦੂਰ ਕੁਲ ਕੇ ਪਾਪ ਨੇ ਸਤਨਾਮ ਤੇ ਰਾਸ, ਸਤਨਾਮ ਤੇ ਰਾਸ। ਗੁਰ ਦਾਤਾ ਗੁਰ ਤੀਰਥ ਗੁਰ ਪਾਰਜਾਤ, ਗੁਰ ਮਨਸਾ ਪੂਰਨ ਹਾਰ।
ਦਾ ਧਿਆਨ ਕਰਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਰਵਾਈ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੀ, ਤਾਨ ਆਰਿਆਂ ਨਾਲ ਚੜਾਈ, ਸਿੱਖੀ ਕੇਸਾਂ ਸੁਹਾਸਾਂ ਨਾਲ ਨਿਭਾਈ ਧਰਮ। ਵਾਹਿਗੁਰੂ। ਜਹਾ ਜਹਾ ਖਾਲਸਾ ਜੀ ਸਹਾਇ, ਬੈਠ ਕੀ ਪੈਜ ਪੰਥ ਕੀ ਜੀਤ, ਸ੍ਰੀ ਸੰਤ ਰਹਿਤ ਦਾਨ ਵਿਵੇਕ ਦਾਨ ਸਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਸ ਖੁਸ਼ੀ ਦੇ ਮਹੂਰਤ ਦੇ ਸਮਾਗਮ ਦੇ ਵਿੱਚ ਪਹੁੰਚੀ ਹੋਈ ਸਮੂਹ ਸਾਧ ਸੰਗਤ ਜੀ, ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢਦੇ ਹੋਏ ਇਤਨੇ ਖਰਾਬ ਮੌਸਮ ਦੇ ਵਿੱਚ ਵੀ ਜਿਹੜੀ ਸੰਗਤ ਇੱਥੇ ਆਪਣੇ ਸ- ਘਰਾਂ ਦੇ ਕੰਮਾਂ ਧੰਦਿਆਂ ਨੂੰ ਛੱਡਦੇ ਹੋਏ ਪਹੁੰਚੇ ਨੇ, ਮੈਂ ਆਪਣੇ ਪਰਿਵਾਰ ਵੱਲੋਂ, ਕਾਕਾ ਅਰਸ਼ਦੀਪ ਸਿੰਘ ਵੱਲੋਂ, ਸਮੂਹ ਪਰਿਵਾਰ ਵੱਲੋਂ ਸਾਰੇ ਹੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਨਾਲ ਜੇ ਸਮਾਗਮ ਬਾਰੇ ਇਹਨਾਂ ਨੇ ਪੁੱਛਿਆ ਹੈ, ਮੈਂ ਇਹ ਦੱਸਣਾ ਚਾਹੁੰਦਾ ਕਿ ਕਾਕਾ ਅਰਸ਼ਦੀਪ ਸਿੰਘ ਜੀ, ਜਿਨ੍ਹਾਂ ਨੇ ਕਿ ਬੀਐਡ, ਈਟੀਟੀ, ਉਹਨਾਂ ਦਾ ਟੈਟ ਕਲੀਅਰ, ਉਹਨਾਂ ਦੀ ਇੰਟਰਵਿਊ ਵੀ ਹੋਈ ਹੈ, ਨੌਕਰੀ ਦੇ ਬਿਲਕੁਲ ਨੇੜੇ ਹੋਣ ਦੇ ਬਾਵਜੂਦ ਵੀ ਕੁਝ ਸਰਕਾਰਾਂ ਦੇ ਰੁਝੇਵਿਆਂ ਕਾਰਨ, ਸਰਕਾਰਾਂ ਦੇ ਕੰਮਾਂ ਕਾਰਨ ਆਪਣੇ ਬੇਟਾ ਅਰਸ਼ਦੀਪ ਸਿੰਘ ਦੀ ਜਿਹੜੀ ਨੌਕਰੀ ਆ ਥੋੜ੍ਹੀ ਜਿਹੀ ਦੂਰ ਸੀ, ਉਹ ਬੇਟਾ ਨੌਕਰੀ ਦੇ ਬਿਲਕੁਲ ਨਜ਼ਦੀਕ ਹੈ। ਤੇ ਇਸ ਕਾਰਨ ਅਸੀਂ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਕਾਕਾ ਜੀ ਨੂੰ ਵਿਹਲੇ ਰਹਿਣ ਤੋਂ ਸੰਕੋਚਦੇ ਹੋਏ ਵੀ ਕੋਈ ਇਹੋ ਜਿਹਾ ਕੰਮ ਕੀਤਾ ਜਾਵੇ ਜਿਸ ਦੇ ਵਿੱਚ ਸਮਾਜ ਦੇ ਵਿੱਚ ਉਹ ਵਧੀਆ ਤਰੀਕੇ ਦੇ ਨਾਲ ਵਿਚਰੇ ਔਰ ਆਪਣੇ ਮਾਂ ਪਿਓ ਦਾ ਵੀ ਨਾਂ ਵਧੀਆ ਉੱਚਾ ਹੋਵੇ ਕਿ ਇਹ ਕੰਮ ਕਾਜ ਜਿਸ ਤਰ੍ਹਾਂ ਸਾਡੇ ਗੁਰੂ ਗੁਰੂ ਸਾਹਿਬਾਨ ਵੀ ਕਹਿ ਕੇ ਗਏ ਨੇ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਸਾਡੇ ਗੁਰੂ ਸਾਹਿਬਾਨਾਂ ਦਾ ਵੀ ਇਹੀ ਉਪਦੇਸ਼ ਹੈ। ਇਸ ਚੀਜ਼ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹ ਸੋਚਿਆ ਜਾਵੇ, ਇਹ ਸੋਚਿਆ ਗਿਆ ਕਿ ਕਾਕਾ ਅਰਸ਼ਦੀਪ ਸਿੰਘ ਨੂੰ ਕੋਈ ਇਹੋ ਜਿਹਾ ਕੰਮ ਕੀਤਾ ਦਿੱਤਾ ਜਾਵੇ ਜੋ ਸਾਰੇ ਸਮਾਜ ਦੇ ਵਿੱਚ ਇੱਜ਼ਤ ਬਣਾਉਣ ਵਾਲਾ ਹੋਵੇ, ਲੋਕਾਂ ਦੇ ਭਲਾ ਕਰਨ ਵਾਲਾ ਹੋਵੇ।
ਅਸੀਂ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ, ਇਹ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਵੀ ਕਾਕਾ ਅਰਸ਼ਦੀਪ ਸਿੰਘ ਨੂੰ ਕੋਈ ਵਧੀਆ ਕੰਮ ਕਰਵਾਇਆ ਜਾਵੇ, ਜਿਸ ਦੇ ਨਾਲ ਆਪਣਾ ਵੀ ਸਹਿਯੋਗ ਦਿੱਤਾ ਜਾਵੇ। ਸੋ ਕਾਕਾ ਅਰਸ਼ਦੀਪ ਸਿੰਘ ਨੇ ਵੀ ਇਸ ਗੱਲ ਨੂੰ ਪ੍ਰਵਾਨ ਕੀਤਾ। ਅਸੀਂ ਵਧੀਆ ਕੱਪੜੇ ਦਾ ਸ਼ੋਰੂਮ ਖੋਲ੍ਹਿਆ ਹੈ, ਜਿਸ ਵਿੱਚ ਮੰਡੀ ਦੇ ਵਿੱਚ ਇੱਕ ਬ੍ਰਾਂਡਡ ਕੱਪੜਾ ਪੇਸ਼ ਕੀਤਾ ਜਾਵੇਗਾ ਔਰ ਵਾਜਬ ਰੇਟ ਰੱਖਿਆ ਜਾਵੇਗਾ। ਸਾਰੇ ਹੀ ਗਾਹਕਾਂ ਦੀ ਸੰਤੁਸ਼ਟੀ ਹੋਵੇਗੀ ਔਰ ਸਮਾਜ ਦੇ ਵਿੱਚ ਇੱਕ ਵਧੀਆ ਸੁਨੇਹਾ ਜਾਵੇਗਾ ਕਿ ਕਾਕਾ ਅਰਸ਼ਦੀਪ ਸਿੰਘ ਆਪਣੇ ਮਾਤਾ ਪਿਤਾ ਦੇ ਵਾਂਗ ਵਧੀਆ ਕੰਮ ਕਰ ਰਿਹਾ ਹੈ। ਸੋ ਦੁਬਾਰਾ ਫੇਰ ਮੈਂ ਆਈ ਹੋਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਨਾਲ ਸਾਰੀ ਹੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਇੱਕ ਵਾਰ ਇਸ ਸ਼ੋਰੂਮ ਤੇ ਆ ਕੇ ਜ਼ਰੂਰ ਸਾਨੂੰ ਸੇਵਾ ਦਾ ਮੌਕਾ ਦਿਓ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਸੀਂ ਨਵੀਂ ਦੁਕਾਨ ਦੀ OPENING ਕੀਤੀ ਆ, ਪਹਿਲਾਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਸਭਾ ਵਧਾਈਆਂ ਜੀ।
ਅ, ਕਾਹਦੀ ਜਿਹੜੀ ਇਹ ਦੁਕਾਨ ਕੀਤੀ ਗਈ ਹੈ ਤੇ ਕੀ ਕੀ ਆਈਟਮ ਆ ਜਿਹੜੀ ਇੱਥੇ ਸੇਲ ਕੀਤੀ ਜਾਊ?
ਅ, ਅਸੀਂ ਬਈ ਜੀ ਕੱਪੜੇ ਦੀ ਦੁਕਾਨ ਨਿਹਾਲ ਸਿੰਘ ਵਾਲੇ ਦੇ ਵਿੱਚ ਕੀਤੀ ਹੈ, ਜਿਹਦਾ ਨਾਮ ਰੱਖਿਆ ਹੈ Brand Hut. ਅ, ਉਸ ਦਾ ਕਾਰਨ ਇਹ ਸੀ ਕਿ ਬ੍ਰਾਂਡ ਵੇਚਿਆ ਜਾ ਸਕੇ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਲੋਕ ਬ੍ਰਾਂਡ ਦੇ ਨਾਂ 'ਤੇ ਨਕਲੀ ਚੀਜ਼ਾਂ ਵੀ ਵਿਕ ਰਹੀਆਂ, ਅਤੇ ਉਸ ਚੀਜ਼ ਨੂੰ ਲੈ ਕੇ ਅਸੀਂ Brand Hut ਨਾਮ ਰੱਖਿਆ ਅਤੇ ਅਸੀਂ ਬ੍ਰਾਂਡ ਕੱਪੜਾ ਵੇਚਾਂਗੇ ਜਿਹਦੀ ਕੋਈ ਕੰਪਲੇਂਟ ਨਹੀਂ ਹੋਊ ਅਤੇ ਫਾਈਵ ਵਾਸ਼ ਦੀ ਅਸੀਂ ਗਾਰੰਟੀ ਵੀ ਦੇਵਾਂਗੇ ਕੱਪੜੇ ਦੀ, ਅਤੇ ਜਿਹਦੇ ਵਿੱਚ ਅਸੀਂ ਓਨਲੀ ਬ੍ਰਾਂਡ ਕੱਪੜਾ ਅਤੇ ਦੋਵਾਂ ਗਾਹਕਾਂ ਦੀ ਨੋਰਮਲ ਅਤੇ ਐਵਰੇਜ ਅਤੇ ਇੱਕ ਜਿਹੜੇ ਹਾਈ ਮੀਡੀਅਮ ਦੇ ਜਿਹੜੇ ਹਾਈ ਕਲਾਸ ਦੇ ਜਿਹੜੇ ਗਾਹਕ ਸਾਰੇ ਮੀਡੀਅਮ ਦੀ ਧਿਆਨ ਵਿੱਚ ਰੱਖਦੇ ਹੋਏ ਅਸੀਂ ਹਰ ਤਰ੍ਹਾਂ ਦਾ ਕੱਪੜਾ ਪ੍ਰੋਵਾਈਡ ਕਰਾਵਾਂਗੇ। ਦੋਸਤਾਂ ਮਿੱਤਰਾਂ ਦੇ ਨਾਲ ਹੀ ਅਸੀਂ ਸ਼ੁਰੂਆਤ ਕੀਤੀ ਹੈ। ਸਾਰੇ ਦੋ- ਦੋਸਤ ਰਿਸ਼ਤੇਦਾਰ ਇਹ ਸਾਰੇ ਖੜ੍ਹੇ ਆ, ਇਹਨਾਂ ਦੇ ਆਸਰੇ ਹੀ ਅਸੀਂ ਇੱਕ ਦੁਕਾਨ ਦੀ ਸ਼ੁਰੂਆਤ ਕੀਤੀ ਹੈ ਤਾਂ ਜੋ ਇੱਕ ਚੰਗੀ ਹੈਲਪ ਹੋ ਸਕੇ ਅਤੇ ਚੰਗੀ ਜਿਹੜੀ ਹੈਗੀ ਸਾਡੇ ਚੰਗਾ ਪ੍ਰਭਾਵ ਆ ਅਤੇ ਚੰਗਾ ਅਸਰ ਪੈ ਸਕੇ ਇਸ ਚੀਜ਼ ਦਾ, ਕਿਉਂਕਿ ਹਰ ਚੀਜ਼ ਦੇ ਵਿੱਚ ਇੱਕ ਗੁਣ ਹੁੰਦਾ, ਹਰੇਕ ਬੰਦੇ ਦੇ ਵਿੱਚ ਇੱਕ ਗੁਣ ਹੁੰਦਾ, ਕਿਸੇ ਦੇ ਵਿੱਚ ਕੋਈ ਗੁਣ ਹੁੰਦਾ, ਕਿਸੇ ਦੇ ਵਿੱਚ ਕੋਈ ਗੁਣ ਹੁੰਦਾ। ਅਤੇ ਅਸੀਂ ਸਾਰੇ ਤਰ੍ਹਾਂ ਦੇ ਬੰਦੇ, ਸਾਡੇ ਨਾਲ ਸਾਰੇ ਵਰਗ ਦੇ ਜਿਹੜੇ ਜੁੜੇ ਹੋਏ ਬੰਦੇ, ਅਸੀਂ ਸਾਰਿਆਂ ਨੂੰ ਇਸ 'ਤੇ ਬੁਲਾਇਆ, ਭੇਦਭਾਵ ਨਹੀਂ ਕੀਤਾ ਹੈ। ਅਤੇ ਅੱਜ ਸਵੇਰੇ ਤੋਂ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਆ ਅਤੇ ਉਸ ਤੋਂ ਲੈ ਸਾਰੇ ਜਿਹੜੇ ਸਾ- ਪਹੁੰਚੇ ਸਾਡੇ ਦੋਸਤ ਸੱਜਣ ਮਿੱਤਰ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਅਸੀਂ ਅਪੀਲ ਕਰਦੇ ਹਾਂ ਕਿ ਇੱਕ ਵਾਰ ਤੁਸੀਂ Brand Hut ਨਿਹਾਲ ਸਿੰਘ ਵਾਲਾ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ। ਚੰਡੀਗੜ੍ਹ ਮਾਰਕੀਟ ਦੇ ਵਿੱਚ ਇਹ ਸਿਚੁਏਟਡ ਆ ਅਤੇ ਸਾਰੇ ਇਸ ਅਸੀਂ ਨਿਹਾਲ ਸਿੰਘ ਵਾਲੇ ਦੇ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਅਤੇ ਤੁਹਾਨੂੰ ਤੁਹਾਡੇ ਮਨਪਸੰਦ ਦਾ ਬ੍ਰਾਂਡ ਕੱਪੜਾ ਇੱਥੋਂ ਜ਼ਰੂਰ ਮਿਲੂਗਾ ਜੀ।
ਇਹ ਮੈਨ ਵਾਸਤੇ ਹੈ ਜਾਂ ਔਰਤਾਂ ਵੀ ਔਰਤਾਂ ਲਈ ਵੀ?
ਇਹ ਸਿਰਫ ਮੈਨਸ ਵੀਅਰ, ਯਾਨੀ ਕਿ ਸਿਰਫ ਜੈਂਟਸ ਵਾਸਤੇ ਹੈ ਕੱਪੜਾ, ਅਤੇ ਜੈਂਟਸ ਦੀਆਂ ਸਾਰੀਆਂ ਵਰਾਇਟੀਆਂ, ਐਕਸੈਸਰੀ ਤੋਂ ਲੈ ਕੇ ਕੱਪੜੇ ਤੱਕ ਦੀਆਂ ਸਾਰੀਆਂ ਵਰਾਇਟੀਆਂ ਸਾਡੀ ਮਿਲਣਗੀਆਂ ਸਾਡੀ ਦੁਕਾਨ ਤੋਂ।
ਹੂੰ। ਹੂੰ।
ਅਤੇ ਇਸ ਤੋਂ ਇਲਾਵਾ ਹੋਰ ਵੀ ਜਿਹੜਾ ਸਮਾਨ ਆ, ਜਿਸ ਤਰ੍ਹਾਂ ਕਿ ਸਰਦੀਆਂ ਦੀ ਵਰਾਇਟੀ ਬਹੁਤ ਹੀ ਸਸ ਬਾਜ਼ਾਰ ਨਾਲੋਂ ਸਸਤੇ ਰੇਟ 'ਤੇ ਅਸੀਂ ਪ੍ਰੋਵਾਈਡ ਕਰਾਵਾਂਗੇ ਅਤੇ ਕੋਈ ਵੀ ਆ ਕੇ ਸਾਡੀ ਦੁਕਾਨ ਤੋਂ ਨਾਰਾਜ਼ ਨਹੀਂ ਜਾਵੇਗਾ।
ਹੂੰ। ਅ, ਦੁਕਾਨ ਦਾ ਪ੍ਰੋਪਰ ਐਡਰੈਸ ਕੀ ਹੈ?
ਦੁਕਾਨ ਦਾ ਪ੍ਰੋਪਰ ਐਡਰੈਸ ਹੈਗਾ ਚੰਡੀਗੜ੍ਹ ਮਾਰਕੀਟ ਨਿਹਾਲ ਸਿੰਘ ਵਾਲਾ, ਜੋ ਕਿ ਬਹੁਤ ਹੀ ਪੁਰਾਣੀ ਮਾਰਕੀਟ ਹੈ। ਨਿਹਾਲ ਸਿੰਘ ਵਾਲੇ ਦੀ ਸਭ ਤੋਂ ਮਸ਼ਹੂਰ ਮਾਰਕੀਟ ਆ ਜਿਹੜੀ ਇੱਕੋ ਆ, ਉਹ ਚੰਡੀਗੜ੍ਹ ਮਾਰਕੀਟ ਆ। ਇਹਦੇ ਵਿੱਚ ਅ, ਜਿਹੜੀ ਫਰੰਟ ਦੇ ਉੱਪਰ ਹੀ ਆਪਣੀ ਦੁਕਾਨ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣੇ ਦੋਸਤ ਅਰਸ਼ਦੀਪ ਸਿੰਘ ਨੇ ਅ, ਬਾਘਾ ਪੁਰਾਣਾ ਰੋਡ ਤੇ ਅ, ਚੰਡੀਗੜ੍ਹ ਮਾਰਕੀਟ ਦੇ ਵਿੱਚ Brand Hut ਨਾਮ ਤੋਂ ਇੱਕ ਸ਼ਾਪ ਕੀਤੀ ਹੈ ਕੱਪੜਿਆਂ ਦੀ। ਉਹਦੇ ਵਿੱਚ ਸਾਰੇ ਤਰ੍ਹਾਂ ਦੇ ਕੱਪੜੇ, ਮੈਨਸ ਵੀਅਰ ਵੀ ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ, ਹਰ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਥੇ ਮਿਲੂਗਾ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਨਿਹਾਲ ਸਿੰਘ ਵਾਲੇ ਦੇ ਸਾਰੇ ਵਾਸੀ ਤੇ ਉਹਦੇ ਆਲੇ ਦੁਆਲੇ ਦੇ ਪਿੰਡਾਂ ਦੇ ਸਾਰੇ ਵਾਸੀਆਂ ਨੂੰ ਇੱਕ ਵਾਰ ਇੱਥੇ ਵਿਜ਼ਿਟ ਕਰੋ ਤੇ ਜੋ ਆ ਤੁਹਾਨੂੰ ਪਸੰਦ ਆਉਂਦਾ ਚੀਜ਼ ਇੱਥੋਂ ਦੇਖੋ। ਤੇ ਇਸ ਵੀਡੀਓ ਨੂੰ ਜਿੰਨੇ ਵੀ ਦੋਸਤ ਮਿੱਤਰ ਦੇਖ ਰਹੇ ਹਨ ਤਾਂ ਉਹ ਸਾਰੇ ਇੱਥੇ ਵਿਜ਼ਿਟ ਇੱਕ ਵਾਰ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹ ਇਹ ਮੁੰਡੇ ਅਰਸ਼ਦੀਪ ਸਿੰਘ ਦਾ ਸਾਥ ਦਿਓ ਸਾਰੇ।